ਹਾਂਜੀ ਸਰ ਕੀ ਮੌਜੂਦ ਨਸ਼ਾ ਵਿਰੋਧ ਚਲਦੀ ਮਿਹਨ ਦੇ ਦੌਰਾਨ ਸਾਡੇ ਸੀਪੀ ਸਾਹਿਬ ਜੀ ਸੁਪਨ ਸ਼ਰਮਾ ਜੀ ਆਈਪੀਐਸ ਜੀ ਆਦਿ ਤਿਸ਼ਾਨ ਰੇ ਸਾਡੇ ਅਮਨਦੀਪ ਸਿੰਘ ਬਰਾੜ ਐਡੀਸੀਪੀ ਇਨਵੈਸਟੀਗੇਸ਼ਨ ਜੀ ਆ ਵੀ ਵਾਇਸ ਵਿੱਚ ਸੀ ਵੀ ਪਾਰਟੀ ਵੱਲੋਂ ਗਸਦਾਮ ਥਾਣਾ ਦੁਗਰੀ ਦੇ ਏਰੀਆ ਵਿੱਚ ਐਮਰਜੀ ਕੁਆਟਰਾਂ ਕੋਲ ਸ਼ੱਕ ਪੈਂਦੇ ਬੰਦੇ ਚੈੱਕ ਕੀਤੇ ਜਿਨ੍ਹਾਂ ਕੋਲ ਨਿੰਮਸਾ ਤੇ ਵੈਪਨ ਬਰਾਮਦ ਹੋਏ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 108 ਇਤੀਕਾਰ 85 2554 ਫਾਰਮੈਟ ਪੀਐਸ ਦੂਰੀ ਦਰਜ ਰਜਿਸਟਰ ਕਰਾਇਆ ਤੇ ਇਸ ਦੇ ਵਿੱਚ ਤਿੰਨ ਜਿਹੜੇ ਇਸ ਚੈਕਿੰਗ ਤੇ ਫੜੇ ਗਏ ਨੇ ਉਹਨਾਂ ਦੇ ਵਿੱਚ ਗੌਰਵ, ਸਾਹਿਲ ਤੇ ਨikhil ਤੇ ਇਹਨਾਂ ਕੋਲੋਂ ਇੱਕ 45 ਬੋਰ 332 ਬੋਰ ਰਿਵਲਵਰ ਤੇ ਕੁਝ ਅਸਲਾ ਰਾਉਂਡ ਮਿਲੇ ਨੇ ਤੇ ਜਿਹਦੇ ਵਿੱਚ ਜਾਂ ਨਸ਼ੀਲਾ ਪਾਊਡਰ ਬ੍ਰਾਂਧ ਹੋਇਆ ਜਿਸ ਦਾ ਵਜ਼ਨ ਤਕਰੀਬਨ ਨੇ 268 ਗ੍ਰਾਮ ਆਬਰਾਮ ਫਰੀਆਣਾ ਕੋੋਂ ਤੇ ਇਹਨਾਂ ਦੇ ਪਰਚਾ ਦੇ ਦਿੱਤਾ ਪਰਚਾ ਦੇ ਕੇ ਅੱਗੋਂ ਪੁੱਛਗਿੱਛ ਕੀਤੀ ਜਾ ਰਹੀ ਆ ਤੇ ਜਿਹੜੀ ਸ਼ੁਰੂਆਤ ਪੁੱਛਗਿੱਛ ਦੇ ਵਿੱਚ ਪਤਾ ਲੱਗਿਆ ਤੇ ਜਿਹੜੇ ਇਹਨਾਂ ਨੂੰ ਇਹ ਨਸ਼ਾ ਸਪਲਾਈ ਕਰਦੀ ਸੀ ਉਹਦੇ ਵਿੱਚ ਇੱਕ ਲੇਡੀ ਆ ਦੋਵੇਂ ਭੈਣ ਭਾਈ ਨੇ ਸੰਜਨਾ ਤੇ ਕੁਦੂ ਤੇ ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੰਮ ਵੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਸੰਜਨਾ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਦੀ ਉਤਵਾਦ ਹੋਣ ਤੋਂ ਬਾਅਦ ਕਿਰਤਾਰੀ ਤੋਂ ਬਾਅਦ ਰਮਾਨ ਲੈ ਕੇ ਨਾ ਕੋਈ ਪੁੱਛੀਸ਼ ਕਰਾਂਗੇ ਕਿ ਕਿਨਾ ਕਿਨਾ ਨੂੰ ਦੇਖਦੇ ਤੇ ਕਿੱਥੋਂ ਲੈ ਕੇ ਆਉਂਦੇ ਸੀ ਤੇ ਬਾਕੀਆ ਇਨਵੈਸਟੀਗੇਸ਼ਨ ਦਾ ਪਾਰਟ ਆਉਟਵਾਦ ਅਸੀਂ ਸਾਰੇ ਕਲਾਸਿਕ ਕਰਾਂਗੇ ਧੰਨਵਾਦ